ਹਾਂਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ।
I hope ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਵਧੀਆ ਹੀ ਹੋਵੋਗੇ। Welcome back to my YouTube channel. ਤੇ ਅਸੀਂ ਹੁਣ ਲੱਗੇ ਆ ਘਰ ਦਾ ਕੰਮ ਕਰਨ ਤੇ ਲੇਟ ਉੱਠੇ ਸੀਗੇ ਕਿਉਂਕਿ ਰਾਤ ਲੇਟ ਸੁੱਤੇ ਸੀ, ਕਿਉਂਕਿ ਮਨਵੀਰ ਨੇ ਨਹੀਂ ਸੌਣ ਦਿੱਤਾ ਰਾਤੀ ਸਾਨੂੰ, ਇਹ ਬਹੁਤ ਤੰਗ ਕਰਦਾ ਸੀਗਾ। ਤੇ ਕੰਮ ਕੁਮ ਮੰਮਾ ਨੇ ਤਾਂ ਕਰ ਲਿਆ ਆ, ਵਿਹੜਾ ਬੂੜਾ ਸਾਫ਼ ਕਰ ਲਿਆ ਆ। ਮੈਂ ਬਸ ਕਮਰਾ ਸਾਫ਼ ਕਰਨਾ, ਫਿਰ ਨਹਾਉਣਾ ਆ, ਨਹਾ ਕੇ ਅੱਜ ਪ੍ਰਸ਼ਾਦ ਵਗੈਰਾ ਬਣਾਉਣਾ ਆ, ਸੰਡੇ ਆ ਤੇ ਮੈਂ ਪ੍ਰਸ਼ਾਦ ਵਗੈਰਾ ਬਣਾਉਂਗੀ ਅੱਜ।
ਬਾਬੇ
ਤੇ ਅਮਰੂਦ ਦੇਖੋ ਕਿੱਦਾਂ ਖਾਂਦਾ ਹੈ,
ਸੌ ਰੁਪਏ ਕਿਲੋ ਸੀ ਗਾਇਸ, ਇੱਕ ਸੌ ਵੀਹ ਰੁਪਏ ਸੀ, ਸੌ ਰੁਪਏ ਲੱਗੇ ਸੀ, ਜੋ ਖਾਣੇ ਪੈਣੇ ਹੁਣ।
ਸੌ ਰੁਪਏ। ਹਮ ਅੱਛਾ, ਤੁਹਾਡੇ ਨਾਲ ਇੱਕ ਗੱਲ ਕਰਨੀ ਸੀ ਆਪਾਂ ਜ਼ਰੂਰੀ। ਕਹਿੰਦੇ ਸੀਗੇ ਕਿ ਤੁਸੀਂ ਆਪਣੇ ਘਰਦਿਆਂ ਨੂੰ ਮਿਲਦੇ ਨਹੀਂ, ਮਿਲਦੇ ਨਹੀਂ, ਮਿਲਦੇ ਨਹੀਂ, ਪਰ ਵਲੌਗ ਨਹੀਂ ਪਾਇਆ ਤੁਸੀਂ।
ਕਹਿੰਦੇ ਬਲੌਗ ਨਹੀਂ ਪਾਇਆ, ਸੋ
ਤੇ ਅਸੀਂ ਇੱਕ ਗੱਲ ਕਰ ਦਈਏ ਕਿਉਂਕਿ ਕਈ ਕਹਿੰਦੇ ਆ ਕਿ ਅਸੀਂ ਵਲੌਗ 'ਚ ਆਉਣਾ ਆ, ਕੋਈ ਨਹੀਂ ਪਸੰਦ ਕਰਦਾ, ਕੋਈ ਵਲੌਗ 'ਚ ਆਉਣਾ ਪਸੰਦ ਕਰਦਾ, ਕੋਈ ਨਹੀਂ ਪਸੰਦ ਕਰਦੇ ਹੈਗੇ।
ਕੱਟ ਕੇ ਲਿਆਵਾਂ, ਕੱਟ ਕੇ ਲਿਆਵਾਂ, ਕੱਟ ਕੇ ਲਿਆਵਾਂ।
ਮੇਰੀ ਉਧਰੋਂ ਫੈਮਿਲੀ ਕੋਈ ਪਸੰਦ ਨਹੀਂ ਕਰਦੀ ਹੈਗੀ ਵਲੌਗ 'ਚ ਆਉਣਾ, ਇਸ ਕਰਕੇ ਆਪਾਂ ਨਹੀਂ ਲੈ ਕੇ ਆਈਦਾ। ਇਹਦੇ 'ਚ ਕੋਈ ਗੱਲ ਹੈ ਹੀ ਨਹੀਂ ਕਿ ਤੁਸੀਂ ਮਿਲਦੇ ਵਰਤਦੇ ਨਹੀਂ ਆ ਜਾਂ ਤੁਹਾਡੀ ਗੱਲਬਾਤ ਇੱਦਾਂ ਹੋਣੀ ਜਾਂ ਉੱਦਾਂ ਹੋਣੀ, ਇੱਦਾਂ ਦਾ ਕੁਛ ਨਾ ਸੋਚਿਆ ਕਰੋ।
ਜ਼ਿਆਦਾ ਨਹੀਂ ਲੋਕ ਕਹਿੰਦੇ, ਇੱਕ ਦੋ ਕਮੈਂਟ ਆਏ ਸੀ ਸਾਨੂੰ, ਉਹ ਵੀ ਇੱਕ ਖੇੜੇ ਤੋਂ ਹੀ ਕੋਈ, ਮਤਲਬ ਸਾਡੇ ਨਾਨਕਿਆਂ ਤੋਂ ਕਰਨ ਦੀ ਕੁੜੀ ਕਮੈਂਟ ਵੀ ਵੀ ਇਹਦੇ ਉਹ ਇਹਦੇ ਘਰ ਦੇ ਤਾਂ ਇਹਨੂੰ ਮਿਲਦੇ ਨਹੀਂ ਹੈਗੇ।
ਹੂੰ
ਹੁਣ ਹੈਗੀ ਵੀ ਸਾਡੇ ਰਿਸ਼ਤੇਦਾਰਾਂ ਚੋਂ ਹੀ, ਹੁਣ ਮੈਂ ਕੀ ਕਵਾਂ। ਇੱਥੇ ਇੱਕ ਮਾੜਾ ਜਿਹਾ ਇੱਕ ਵਾਰੀ ਕਲਾਸ ਲਾ ਦੇਣੀ ਆ ਤੇ ਬਾਅਦ ਚੋਂ ਹੁਣ ਜੇ ਕਮੈਂਟ ਆਇਆ ਫੇਰ ਆਪਾਂ ਘਰੇ ਜਾ ਕੇ ਗੱਲ ਕਰਾਂਗੇ, ਜਾਂ ਇਹਦੇ ਘਰ ਦੇ ਫੇਰ ਉੱਥੇ ਜਾਣਗੇ, ਉਹ ਦੱਸਣਗੇ।
ਜ਼ਿਆਦਾ ਨਾ ਬੋਲਿਆ ਕਰੋ, ਤੁਹਾਨੂੰ ਕਿਤੇ ਹਾਂ ਤੁਸੀਂ ਤੁਹਾਨੂੰ ਮੈਂ ਨਹੀਂ, ਸਾਡੇ ਨਾਲੋਂ ਜ਼ਿਆਦਾ ਸ਼ਾਇਦ ਤੁਹਾਨੂੰ ਪਤਾ ਹਨਾ, ਸ਼ਾਇਦ ਤੈਨੂੰ ਜ਼ਿਆਦਾ ਪਤਾ ਲੱਗਦਾ ਕਿ ਸਾਡੇ ਘਰ ਦੇ ਮਿਲਦੇ ਵਰਤਦੇ ਨਹੀਂ ਆ ਜਾਂ ਸਾਨੂੰ ਅਸੀਂ ਕਿਤੇ ਜਾਂਦੇ ਜਾਂਦੇ ਨਹੀਂ, ਤੁਹਾਨੂੰ ਜ਼ਿਆਦਾ ਪਤਾ ਆ। ਅਸੀਂ ਹਰ ਇੱਕ ਵਲੌਗ 'ਚ ਜ਼ਰੂਰੀ ਨਹੀਂ ਹੁੰਦਾ ਕਿ ਹਰ ਇੱਕ ਚੀਜ਼ ਹੀ ਵਲੌਗ 'ਚ ਦੱਸੀ ਜਾਈਏ, ਠੀਕ ਹੈ।
ਖਾ ਲਾ।
ਤੁਸੀਂ ਇਹ ਬੰਦੇ ਨੂੰ ਇੱਦਾਂ ਨਾ ਜੱਜ ਕਰਿਆ ਕਰੋ ਕਿ ਤੁਸੀਂ ਇੱਦਾਂ ਆ, ਤੁਸੀਂ ਉੱਦਾਂ ਸੀਗੇ, ਠੀਕ ਹੈ।
ਹੂੰ
ਗਲਤ ਕਮੈਂਟ ਕਰਨ ਵਾਲੇ ਦੇ ਪਹਿਲਾਂ ਕੀ ਪਤਾ ਆਪਦੇ ਦਿਲਾਂ 'ਚ ਕੀ ਹੋਣੀਆਂ ਗੱਲਾਂ ਜਾਂ ਕੀ ਨਹੀਂ, ਜਿਹੜਾ ਸਾਨੂੰ ਇੰਨਾ ਕੁਛ ਬੋਲ ਦਿੰਦੇ ਆ ਹਨਾ।
ਹਾਂ, ਬਾਕੀ ਯਾਰ ਇੱਕ ਦੋ ਹੀ ਆਉਂਦੇ ਆ, ਜ਼ਿਆਦਾ ਨਹੀਂ ਆਉਂਦੇ, ਇੱਕ ਦੋ ਹੀ ਆਉਂਦੇ।
ਹਾਂ
ਬਾਕੀ ਤੁਸੀਂ ਚਲੋ ਜਿਹੜੀ ਚੀਜ਼ ਪੁੱਛਦੇ ਉਹ ਵੀ ਕੋਈ ਚੱਕਰ ਨਹੀਂ ਹੈਗਾ। ਇੱਕ ਪੁੱਛਣ ਦਾ ਤਰੀਕਾ, ਕਈਆਂ ਦਾ ਤਰੀਕਾ ਬਹੁਤ ਵਧੀਆ ਹੁੰਦਾ।
ਹੂੰ ਹੂੰ ਹੂੰ
ਇੱਕ ਤਰੀਕਾ ਨਾ ਜਿਹੜਾ ਉਹ ਤਰੀਕਾ ਹੀ, ਉਹ ਸਾਡੀ ਕੁੜੀ ਆਪਣਿਆਂ ਚੋਂ ਹੀ ਆ, ਉਹਨੇ ਭਰਾਵਾ ਏਦਾਂ ਮੈਸੇਜ ਕੀਤੇ ਆ ਨਾ ਵੀ ਪੁੱਛੋ ਹੀ ਨਾ।
ਹੂੰ ਚਲੋ ਬਾਹਰਦਿਆਂ ਦਾ ਤਾਂ ਮਤਲਬ ਬਣਦਾ ਕਿ ਚੱਲ ਹਨਾ ਕੋਈ ਸਾਨੂੰ ਨਹੀਂ ਦੇਖਦਾ ਜਾਂ ਕੋਈ ਫਸਟ ਟਾਈਮ ਦੇਖਦਾ ਆ ਹਨਾ, ਜਾਂ ਕਿੰਨੇ ਟਾਈਮ ਤੋਂ ਦੇਖਦਾ, ਜਾਂ ਮੇਰੀ ਫੈਮਿਲੀ ਵਿੱਚ ਨਹੀਂ ਆਉਂਦੀ ਪਈ, ਜਾਂ ਉਹਨਾਂ ਦਾ ਪੁੱਛਣ ਦਾ ਫਰਜ਼ ਬਣਦਾ ਵੀ ਆ।
ਆਪਾਂ ਕੱਲ ਫੋਨ ਲਾ ਫੋਨ ਹੂੰ
ਜਾਂ ਤੁਹਾਨੂੰ ਤਾਂ ਹਰ ਇੱਕ ਚੀਜ਼ ਦਾ ਪਤਾ ਆ, ਤੁਹਾਡਾ ਤਾਂ ਪੁੱਛ ਪੁੱਛਣ ਦਾ ਮਤਲਬ ਹੀ ਨਹੀਂ ਬਣਦਾ ਹੈਗਾ।
ਉੱਤੋਂ ਕਮੈਂਟ ਕੀਤਾ ਵੀ ਇਹ ਜਾਣ ਕੇ ਮਾਰਦੇ ਨਹੀਂ, ਇਹਨਾਂ ਨੂੰ ਮਿਲਦੇ ਨਹੀਂ ਉਹ। ਹੁਣ ਹੁਣ ਕਮੈਂਟ ਕਰੀ ਅੱਜ, ਫੇਰ ਇਹਦੇ ਘਰ ਦੇ ਤੇਰੇ ਘਰੇ ਆਉਣਗੇ ਤੇ ਤੈਨੂੰ ਆ ਕੇ ਦੱਸਣਗੇ ਮਿਲਦੇ ਜਾਂ ਨਹੀਂ ਮਿਲਦੇ। ਅਸੀਂ ਅਸੀਂ ਸਭ ਨੂੰ ਮਿਲਦੇ ਆ, ਐਵੇਂ ਨਾ ਕੋਲੋਂ ਨਾ ਲਾਇਆ ਕਰਨ, ਕੋਲੋਂ ਨਾ ਲਾਇਆ ਕਰੋ। ਬਾਕੀ ਜਿਹੜੇ ਪਿਆਰ ਕਰਦੇ ਆ, ਸਪੋਰਟ ਕਰਦੇ ਆ, ਉਹਨਾਂ ਨੂੰ ਦਿਲੋਂ ਧੰਨਵਾਦ ਆ। ਇੱਕ ਦੋ ਕਮੈਂਟ ਸੀ, ਇੱਕ ਦੋ ਕਮੈਂਟ ਚੰਗੇ ਵੀ ਸੀਗੇ ਵੀ ਤੁਸੀਂ ਬਲੌਗ ਪਾਇਆ ਨਹੀਂ, ਤੁਸੀਂ ਕਹੇ ਪਾਵਾਂਗੇ, ਬਲੌਗ ਪਾਵਾਂਗੇ, ਬਟ ਸਮੇਂ ਦੇ ਹਿਸਾਬ ਨਾਲ ਜਦੋਂ ਜਦੋਂ ਮਤਲਬ ਪਾਉਣ ਦਾ ਟਾਈਮ ਹੋਵੇ ਉਦੋਂ ਮੈਂ ਪਾ ਦੇਣਾ। ਮੇਰੇ ਤੋਂ ਬਣਿਆ ਪਿਆ ਬਲੌਗ ਸਾਰਾ ਕੁਝ ਹੈਗਾ ਆ, ਪਾਉਂਗਾ ਮੈਂ ਥੋੜਾ ਜਿਹਾ ਬਸ।
ਹੂੰ ਟਾਈਮ ਜਿਹੜਾ ਅਸੀਂ ਟਾਈਮ ਨੂੰ ਬਹੁਤ ਮਾਇਨੇ ਰੱਖੀਦਾ ਆ, ਟਾਈਮ ਟਾਈਮ ਦੇਖਿਆ ਕਰੋ।
ਸਬਜ਼ੀ ਵੱਢ ਕੇ
ਹੂੰ
ਟਾਈਮ ਦੇ ਹਿਸਾਬ ਦੇ ਨਾਲ ਚੀਜ਼ਾਂ ਸਾਰੀਆਂ ਸੋਹਣੀਆਂ ਲੱਗਦੀਆਂ।
ਜਦ ਚੀਜ਼ ਦੇਖੀ
ਇਸ ਟਾਈਮ ਟਾਈਮ ਨਹੀਂ ਆ ਸਾਡਾ ਕਿ ਇਹ ਮਤਲਬ ਅਸੀਂ ਵਲੌਗ ਪਾਈਏ ਹਨਾ।
ਪਤਾ ਗੱਲ ਕੀ ਆ, ਹਰੇਕ ਘਰ 'ਚ ਛੋਟੀ ਮੋਟੀ ਕੋਈ ਨਾ ਕੋਈ ਪ੍ਰੋਬਲਮ ਹੁੰਦੀ ਆ।
ਹੁੰਦੀ ਆ।
ਸੋ ਹੌਲੀ ਹੌਲੀ ਜਿੱਦਾਂ ਜਿੱਦਾਂ ਪ੍ਰੋਬਲਮ ਸਹੀ ਹੋਵੇ ਉੱਦਾਂ ਉੱਦਾਂ ਹੀ ਬੰਦਾ ਚੱਲਦਾ। ਹੁਣ ਜੇ ਕਵੇ ਅੱਜ ਹੀ ਮੈਂ ਸਾਰਾ ਕੁਝ ਸਿੱਟ ਦੇਵਾਂ, ਅੱਜ ਹੀ ਮੈਂ ਧੱਕੀ ਜਾਵਾਂ ਜੋ ਆਉਂਦਾ ਹੱਥ 'ਚ, ਸੋ ਐਦਾਂ ਨਹੀਂ ਹੁੰਦਾ। ਸਟੈਪ ਬਾਈ ਸਟੈਪ ਹਰੇਕ ਚੀਜ਼ ਚੰਗੀ ਲੱਗਦੀ ਆ। ਬਲੌਗ ਦੀ ਗੱਲ, ਬਲੌਗ ਪਾਉਂਗਾ, ਜਿਹੜੀ ਚੀਜ਼ ਕਹੀ ਆ ਪਾਵਾਂਗੇ। ਬਾਕੀ ਮੈਂ ਜੇ ਕਹਾਂ ਕਿ ਡਰਦਾ ਨਹੀਂ ਪਾਉਂਦਾ, ਡਰ ਡੂਰ ਮੈਨੂੰ ਹੈ ਨਹੀਂ ਕਿਸੇ ਚੀਜ਼ ਦਾ। ਪਾਉਣਾ ਹੋਵੇ ਮੈਂ ਆਈ ਤੇ ਆਵਾਂ, ਮੈਂ ਹੁਣੀ ਪਾ ਦੇਵਾਂ, ਠੀਕ ਨਹੀਂ। ਬਾਕੀ ਸੋ ਗਲਤ ਕਮੈਂਟ ਜਿਹੜੇ ਕਰਦੇ ਆ ਜਾਂ ਜਿਹੜੇ ਇਹ ਕਹਿੰਦੇ ਆ ਵੀ ਇਹਨਾਂ ਨੂੰ ਮਿਲਦੇ ਨਹੀਂ ਮਿਲਦੇ ਨਹੀਂ, ਸੋ ਆਪਣਾ ਜਿਹੜਾ ਜੋ ਵੀ ਆ ਆਪਣਾ ਤੁਹਾਡਾ ਹੈਗਾ ਆ ਜ਼ਿਆਦਾ ਦਿਮਾਗ ਉਹੀ ਦੜਾਉਂਦੇ ਆ ਸਾਡੇ ਯਾਰ, ਰਿਸ਼ਤੇ ਰਿਸ਼ਤੇਦਾਰੀ ਆ।
ਅਸੀਂ ਹਰ ਇੱਕ ਮੈਂ ਤੁਹਾਨੂੰ ਹਾਂ,
ਬਾਕੀ ਸਾਨੂੰ ਕਿਸੇ ਨਾਲ ਸਾਨੂੰ ਕਿਸੇ ਸਾਨੂੰ ਕਿਸੇ ਨੂੰ ਕੋਈ ਮਤਲਬ ਨਹੀਂ ਸਾਡੇ ਨਾਲ, ਸਾਨੂੰ ਪਤਾ ਆ, ਠੀਕ ਆ, ਸਾਨੂੰ ਸਭ ਪਤਾ ਆ।
ਕੋਈ ਫਾਲਤੂ ਬੋਲਦੇ ਹੀ ਨਹੀਂ ਆ। ਹੂੰ
ਜਿਹੜੇ ਜਿਹੜੀ ਕੁੜੀ ਦਾ ਮੈਸੇਜ ਆ ਉਹ ਵੀ ਸਾਡੇ ਆਪਣਿਆਂ ਚੋਂ ਹੀ ਆ। ਹੁਣ ਮੈਂ ਸਿੱਧੀ ਕਹਿਣ ਦੇ ਆ ਵੀ ਉਹਨੇ ਕੱਲ੍ਹ ਆਪਾਂ ਉਹਨੂੰ ਸੁਨੇਹਾ ਲਵਾਤਾ ਆ, ਜੇ ਹੁਣ ਗਲਤ ਬੋਲੂਗੀ ਫਿਰ ਉਹਨੂੰ ਇਹਦੇ ਘਰ ਦੇ ਜਾਣਗੇ ਉਹਦੇ ਘਰੇ।
ਇੱਕ ਵਾਰੀ ਵਾਰਨਿੰਗ ਆ, ਬਾਕੀ ਅਗਲੀ ਵਾਰੀ ਦੇਖ ਲਿਓ, ਠੀਕ ਆ।
ਵਾਹ, ਅਗਲੀ ਵਾਰੀ ਆਪਾਂ ਆਪੇ ਭੇਜ ਦਾਂਗੇ, ਠੀਕ ਨਹੀਂ।
ਹਾਂ
ਬਾਕੀ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ, ਬਾਹਰਲੇ ਬੰਦੇ ਨੂੰ ਕੋਈ ਪ੍ਰੋਬਲਮ ਨਹੀਂ। ਅਸੀਂ ਇੱਥੇ ਅੱਜ ਇੱਥੇ ਚੱਲ ਜਾਈਏ ਨਾ, ਬਾਹਰਲੇ ਬੰਦੇ ਨੂੰ ਖੁਸ਼ੀ ਹੁੰਦੀ ਯਾਰ ਇਹ ਬੰਦਾ ਇੱਥੇ ਸੀ ਅੱਜ ਇੱਥੇ ਚੱਲ ਗਿਆ।
ਹੂੰ ਹੂੰ
ਤੇ ਦੁੱਖ ਉਹਨੂੰ ਲੱਗਦਾ ਜਿਹੜਾ ਸਾਡੇ ਨਾਲ ਹੁੰਦਾ, ਵੀ ਜਿਹਨੂੰ ਪਤਾ ਹੁੰਦਾ ਯਾਰ ਮੈਂ ਇੱਥੇ ਇੱਥੇ ਰਹਿ ਗਿਆ, ਇੱਥੇ ਚੱਲ ਗਿਆ। ਯਾਰ ਮਿਹਨਤ ਕਰੋ, ਸਾਰਾ ਕੁਝ ਵਧੀਆ ਹੋ ਜਾਂਦਾ ਆ। ਹੁਣ ਆਪਾਂ ਹਰੇਕ ਦੀ ਮੈਨੂੰ ਬਸ ਮੈਨੂੰ ਦੇਖਣ ਦਿਆ ਵੀ ਕਹਿਣ ਕੀ ਦੇ ਆ ਇਹ ਹੈ ਮੈਨੂੰ।
ਮੈਨੂੰ ਤਾਂ ਸਹੀ ਗੱਲ ਆ ਨਾ, ਪਤਾ ਨਹੀਂ ਕੀ ਆ ਕੀ ਆ ਸਮਝਦੇ ਹਨਾ।
ਹੂੰ
ਦੱਸ ਤੁਸੀਂ ਥੋੜਾ ਬਹੁਤਾ ਸੋਚਿਆ ਕਰੋ, ਤੁਸੀਂ ਵੀ ਕੁੜੀ ਆ ਹਨਾ, ਤੂੰ ਕੁੜੀ ਆ ਅਕਸਰ ਤੈਨੂੰ ਤੈਨੂੰ ਇਹ ਚੀਜ਼ਾਂ ਸੋਭਾ ਨਹੀਂ ਦਿੰਦੀਆਂ ਹੈਗੀਆਂ ਹਨਾ।
ਸੋਚਣਾ ਚਾਹੀਦਾ ਬੋਲਣ ਵੇਲੇ ਹਨਾ। ਹਾਂ ਚੱਲ ਛੱਡ, ਉਹਦੀ ਤਾਂ ਬਹੁਤ ਹੋ ਗਈ ਆ ਹੁਣ, ਰਹਿਣ ਦੇ, ਉਹਦੀ ਬਹੁਤ ਹੋ ਗਈ।
ਗੱਲ ਕਰਦੀ ਨਹੀਂ, ਗੱਲ ਕਰਨ ਦਾ ਥੋੜਾ ਬਹੁਤਾ ਬਣਦਾ ਵੀ ਆ ਹਨਾ। ਤੇ
ਪਰ ਨਹੀਂ ਯਾਰ, ਆਪ ਚਲੋ ਕਮੈਂਟ ਕਰ ਲਿਆ ਠੀਕ ਆ, ਜਿਹੜੇ ਲੋਕੀ ਕਮੈਂਟ ਕਰਦੇ ਸਾਨੂੰ ਹੋਰ ਲੋਕ ਕਰਦੇ ਆ, ਉਹਨਾਂ ਦੀ ਆਈਡੀਆਂ ਦੇ ਥੱਲੇ ਉਹਨਾਂ ਨੂੰ ਮੈਸੇਜ ਕਰਕੇ ਦੱਸਣ ਦੀ, ਇਹਨਾਂ ਨੂੰ ਤਾਂ ਮਿਲਦੇ ਨਹੀਂ ਉਹ, ਇਹਨਾਂ ਨੂੰ ਤਾਂ ਜੀ ਮੂੰਹ ਨਹੀਂ ਲਾਉਂਦੇ।
ਉਹਨਾਂ ਦੇ ਨੀਚੇ
ਕਹਿਣ ਲੱਗੀ ਦੱਸ
ਤੂੰ ਕਹ ਤੈਨੂੰ ਪਤਾ, ਤੈਨੂੰ ਪਤਾ ਵੀ ਅਸੀਂ ਮਿਲਦੇ ਜਾਂ ਨਹੀਂ ਮਿਲਦੇ,
ਆਓ ਇਹਨੂੰ ਹੁਣ ਦੱਸ ਕੇ ਮਿਲਣਾ ਯਾਰ ਅਸੀਂ, ਜਾਂ ਇਹਨੂੰ ਪੁੱਛ ਕੇ। ਹੁਣ ਮੈਂ ਨੰਬਰ ਕੱਲ ਭੇਜ ਦਿੱਤਾ ਉੱਦਾਂ ਉਹਨੂੰ, ਮੈਂ ਕਿਹਾ ਵੀ ਮੈਨੂੰ ਫੋਨ ਕਰ ਲੈ, ਮੈਂ ਤੈਨੂੰ ਵੀਡੀਓ ਪਾਉਂਦਾ ਸਪੈਸ਼ਲ ਸਿੱਧੀਆਂ ਵੀ ਆਹ ਦੇਖ ਅਸੀਂ ਮਿਲਦੇ ਆ।
ਵੀ ਤੂੰ ਸਾਡੇ ਅੱਗੇ ਤੇ।
ਬਾਕੀ ਬਹੁਤ ਔਖਾ। ਆਜੋ ਮਾੜਾ ਜਿਹਾ ਕਰ ਲਈਏ, ਚੱਲ ਤੁਸੀਂ ਟੈਨਸ਼ਨ ਕਾਹਤੋਂ ਲਈ।
ਮੈਂ ਕਾਹਦੀ ਟੈਨਸ਼ਨ ਲਈ, ਮੈਂ ਤਾਂ ਉੱਧਰ ਥੱਕ ਗਿਆ ਗੱਡੀ 'ਚ ਕੱਪੜਾ ਮਾਰਦਾ ਸੀ ਲੋਕਾਂ ਦੀਆਂ।
ਮੰਮਾ ਆਇਓ ਮਾੜਾ ਜਿਹਾ।
ਮੈਂ ਹੁਣ ਆ ਕੇ ਕੀ ਕਰਨ ਨਾਲੇ ਕਹਿੰਦੀ ਸੁੱਚਾ ਨੂੰ ਮੰਨਦੇ ਮੈਨੂੰ।
ਲਓ ਵੀ।
ਹਾਂਜੀ ਆ ਗਏ ਜੀ ਆਪਾਂ ਘਰੇ।
ਇਹਨੇ ਇਹਨੇ
ਮੈਨੂੰ ਆ ਰੇ ਤੂੰ ਆ ਰੇ ਆ ਰੇ ਚੀਜੀ ਚੀਜੀ ਆ ਰੇ
ਇਹਨੂੰ ਚੀਚੀ ਦਾ ਫੋਨ ਫਾਨ ਤਾਂ ਪਾਵੇ ਇਹਨੂੰ।
ਭਾਈ ਸਤਿ ਸ਼੍ਰੀ ਅਕਾਲ।
ਚੀਜੀ ਚੀਜੀ ਉਹ ਚੀਜੀ ਆ ਰੇ ਆ
ਮੈਂ ਚੀਜੀ ਆ ਦੇ।
ਫੋਨ ਮਾਰਿਆ ਇਹਨੇ ਦੋ ਵਜੇ, ਉਹ ਉੱਥੇ ਮਾਰਿਆ ਫੇਰ ਚੱਕ
ਰੇ ਆ ਰੇ ਚੀਜੀ
ਜਿਹੜਾ ਭੂਹੇ ਚੜਿਆ ਹੈ।
ਮੰਨੂ ਕੌਣ ਕੁੱਟਦਾ ਤੈਨੂੰ?
ਆ ਰੇ ਚੀਜੀ ਲਿਆਈ ਆ
ਕੁੱਟਦੇ ਕੀ ਇਹਦੇ ਕੋਲ ਖਾ
ਚੀਜੀ ਆ ਰੇ, ਜੋ ਮਰਜ਼ੀ ਖਾ ਲੈ, ਫੜ ਫੋਨ ਨਹੀਂ ਚਲਾਉਣਾ।
ਓ ਮੰਨੂ।
ਖਜੂਰਾਂ ਇਹਨੇ ਕਿੱਥੇ ਸਿੱਟੀਆਂ, ਚੱਕ ਲਈਆਂ ਉਹ ਤਾਂ ਮਾਰੀਆਂ।
ਹੋਰ ਖਜੂਰਾਂ ਵੀ ਇਹਨੇ ਸੁੱਟੀਆਂ ਮੇਰੇ ਤੋਂ, ਕੈਪ ਲਈ, ਮੈਂ ਕੈਪ ਵੀ ਲਾ ਕੇ ਮਾਰਤੀ।
ਅੱਛਾ
ਫੋਨ
ਏਦਾਂ ਦੇ ਕੰਮ ਖਰਾਬ।
ਕਾਕਾ ਇਹ ਕੰਮ ਕਾਹਦੇ ਕਰਦਾ ਹੈ?
ਕਹਿੰਦਾ ਮੈਂ ਫੋਨ ਵੀ ਨਹੀਂ ਫੜਨ ਦੇਣਾ। ਫੋਨ ਆ ਦੇ ਜਰਾਬਾਂ ਕਿੱਥੇ
ਫੋਨ ਇਹਨੇ ਦੋ ਵਾਰੀ
ਇਹ ਕੰਮ
ਲਾ ਕੇ ਮਾਰੀਆਂ,
ਸਿੱਟਿਆ
ਕਾਹਦੇ ਕਰਦਾ ਆ? ਇਹਨੂੰ ਧੋ ਕੇ ਦੇ ਯਾਰ ਖਾਣ ਨੂੰ, ਧੋ ਕੇ ਦੇ ਖਾਣ ਨੂੰ, ਜੋ ਮੰਗਦਾ ਦੇ ਇਹਨੂੰ।
ਸੌਕਸਾਂ ਦੇਖੋ ਕਿੱਥੇ ਲਾ ਕੇ ਮਾਰੀਆਂ। ਪਹਿਲਾਂ ਬਾਬਾ ਜੀ ਮੈਨੂੰ ਸਮਾਨ ਲੈ ਦਿਓ।
ਉਹ ਲੱਗ ਪਿਆ ਉਦਾਂ ਹੀ।
ਆ ਲੈ ਧੋ ਕੇ ਦੇ ਇਹਨੂੰ ਪ੍ਰੀਤ, ਧੋ ਕੇ ਖਾਓ ਪੁੱਤ, ਧੋ ਕੇ। ਨੋ, ਛੱਡ ਦੇ, ਛੱਡ ਦੇ, ਛੱਡ ਦੇ ਹੁਣ, ਧੋ ਕੇ ਖਾਓ, ਧੋ ਕੇ, ਧੋ ਕੇ।
ਮੰਮੀ ਉਹਦੇ ਨਾਲ ਹੀ ਕਰ ਲਵਾਂ ਫੇਰ।
ਮੰਮੀ ਨੂੰ ਕਹ ਧੋ ਦੋ। ਹੈ ਇਹ ਖਾ ਲੈ, ਇਹ ਖਾ ਲੈ, ਆ ਬਾਕੀ ਧੋ ਕੇ ਖਾ ਹੁਣ। ਚੱਲ ਆ ਰੱਖ ਦੇ ਅੰਦਰ।
ਸਾਨੂੰ ਨਹੀਂ ਸਮਝਦਾ ਕੁਛ ਭਰਾਵੋ।
ਸੋਰੀ ਕਹਿ ਦਾਦੀ ਨੂੰ,
ਹੁਣ ਸੋਰੀ ਨੂੰ ਕੀ ਕਰੀਏ ਅਸੀਂ?
ਕਹਿ ਦਾਦੀ ਸੋਰੀ।
ਜਦੋਂ ਅਸੀਂ ਕਹਿੰਦੇ ਉਦੋਂ ਸਾਨੂੰ ਸਮਝਦਾ ਹੀ ਨਹੀਂ ਅਸੀਂ ਕੀ ਲੱਗਦੀਆਂ।
ਇੱਧਰ ਆ, ਗੱਲ ਸੁਣ ਉਰੇ, ਇੱਧਰ ਆ, ਇੱਧਰ ਆ, ਇੱਧਰ ਆ।
ਹੁਣ ਚੋਈ ਆ ਇਹ ਅਮਰੂਦ ਦਾ
ਉਈ।
ਆਏ
ਬਸ।
ਤੀਵੀਂ ਆਦਮੀ
ਤੇ ਮੈਨੂੰ ਚਲੋ ਆਂਦਾ ਤਾਂ ਹੈ ਨਹੀਂ, ਮੰਮਾ ਦੱਸਣਗੇ।
ਆਉਂਦਾ ਕਿ ਰੋਟ ਬਣਾਉਣਾ ਬਾਬੇ ਦਾ।
ਤੇ ਹਾਂ, ਉਹ ਮੈਨੂੰ ਨਹੀਂ ਆਂਦਾ,
ਲੈ ਲਓ ਸਖਤ ਆਟਾ ਜਿਹਾ ਕਰਕੇ ਤੇ ਉਹਦੇ ਗੁੜ ਪਾ ਕੇ ਸਖਤ ਆਟਾ ਕਰਕੇ ਉਹਨੂੰ ਕੈੜਾ ਜਿਹਾ ਕਰਨਾ ਬਸ, ਪਤਲਾ ਨਹੀਂ ਕਰਨਾ।
ਮੈਨੂੰ ਥੋੜਾ ਆਂਦਾ। ਹੂੰ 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 ਹੂੰ
ਉਹਨੂੰ ਹੱਥਾਂ ਨਾਲ ਵਧਾ ਲੈਣਾ।
ਓਕੇ, ਠੀਕ ਆ, ਕੋਈ ਨਾ ਦੱਸੀ ਜਾਇਓ, ਮੈਂ ਕਰੀ ਜਾਣਾ, ਆਪੇ ਬਣਾ ਲੈਣਾ। ਮੇਰਾ ਪਾਣੀ ਗਰਮ ਹੁੰਦਾ ਪਿਆ ਨਹਾ ਕੇ।
ਉੱਦਾਂ ਤਾਂ ਉਹ ਕੜਾਹੀ 'ਚ ਤਲਦੇ ਹੁੰਦੇ ਆ ਰੋਟ, ਆਪਾਂ ਉੱਦਾਂ ਬਣਾ ਲਾਂਗੇ ਦੇਸੀ ਘੇ 'ਚ।
ਹਾਂ, ਠੀਕ ਆ, ਠੀਕ ਆ, ਆਪਾਂ ਬਣਾਵਾਂਗੇ ਦੇਸੀ ਘਿਓ ਚ।
ਹਾਂ।
ਮੈਨੂੰ ਲੱਗਦਾ ਵਿਕਰਮ ਆ ਗਏ।
ਆ ਘਰ ਇਹ ਉਹੀ ਲੱਗਦਾ।
ਉਹੀ ਆ, ਉਹੀ ਆ, ਉਹੀ ਆ। ਵਿਕਰਮ ਨੇ ਆ ਗਏ ਆ। ਕੱਪੜੇ ਵਗੈਰਾ ਸਾਡੇ ਚਾਰ ਦਿਨ ਹੋ ਗਏ ਅੱਜ ਸੁੱਕਣੇ ਪਾਇਆਂ ਨੂੰ, ਤੇ ਕੱਪੜੇ ਸੁੱਕਦੇ ਹੀ ਨਹੀਂ ਪਏ। ਲਓ ਜੀ,
Hello everyone friends, so you are beautiful guys. <laughs> ਅੱਧਾ ਕਹੀ ਜਾਵੇ। ਆਜੋ।
ਆ ਗਈ। ਤੁਹਾਨੂੰ ਕੋਈ ਸਮਾਨ ਕਿਹਾ ਸੀ ਲੈ ਆਂਦੇ? ਚੌਲ।
ਓਹੋ, ਸੋਰੀ। ਖੰਡ ਖਾਣਾ ਸਾਡਾ, ਖੰਡ ਖਾਣ ਵਾਲਾ ਮੁੰਡਾ ਬਿਊਟੀਫੁਲ ਹੈ, ਕੁੜੀ ਹੈ ਸਾਡੀ ਇਹ।
ਖੰਡ ਖਾਣ ਦੇ ਤੇ ਤਰੀਕੇ ਵੇਖ ਲਓ।
ਇਹ ਤਾਂ ਮੇਰੀ ਕੁੜੀ ਆ, ਇਹ ਮੇਰੀ ਕੁੜੀ। ਮੈਨੂੰ ਕਹ ਮੈਂ, ਕਹਿ ਮੈਂ, ਕਹਿ ਮੈਂ,
ਖੰਡ ਖਾਣ ਵਾਲਾ
ਮੈਨੂੰ ਕਹੇ ਮੈਂ
ਕਹਿ ਕਹਿ ਮੈਂ ਕੁਈ ਆ, ਮੈਂ ਕੁਈ ਆ, ਮੈਂ
ਡੌਗੀ।
ਕੁੜੀ ਆ।
ਪਾਪਾ ਦੀ ਕੁੜੀ ਆ।
ਸਾਰੇ ਨਾ ਆਹ ਚਾਦਰਾਂ ਤੋਂ ਲਾ ਲਿਆ ਜਗਾੜ।
ਚੱਲ ਮੇਰੇ ਨਾਲ ਵੀ, ਮੇਰੇ ਨਾਲ ਵੀ ਕਹਿ, ਮੈਨੂੰ ਵੀ ਕਹਿ ਦੇ। ਤੂੰ ਕਹਿ ਮੰਮਾ ਮੰਮਾ ਲਵ you. ਬੋਲੇ ਹੀ ਨਹੀਂ। ਕੀ ਦੇ ਕਹਿ, ਕੀ ਦੇ?
ਉਹ ਕਹ ਫੋਨ ਪੜਦਾ। ਕੀ ਲੈਣਾ?
ਨਹੀਂ ਮੈਨੂੰ
ਭਾਈ ਸਾਹਿਬ, ਭਾਈ ਸਾਹਿਬ ਫੋਨ ਕਰਾਉਂਦੇ ਨੇ।
ਚੱਲ ਠੀਕ
ਹੋਰ ਸੁਣਾਓ, ਠੀਕ ਠਾਕ ਸਾਰੇ ਜਣੇ?
ਠੀਕ ਹੈ।
ਸਾਰੇ ਜਣੇ ਠੀਕ ਹੀ ਹੋਣਗੇ। ਲੋ ਜੀ, ਅੱਜ ਆਡੇ ਆਪਣੇ ਗੁਰਪੁਰਬ ਆ ਮਹਾਰਾਜ ਜੀ ਦਾ, ਤੇ ਆਪਾਂ ਪਿੰਡ ਦਸ ਪੰਦਰਾਂ ਵੀਹ ਪਿੰਡਾਂ ਜਿਹੜਾ ਨਿਕਲਦਾ ਹੁੰਦਾ ਉਹ ਵਾਲਾ ਗੁਰਪੁਰਬ ਹੋਇਆ ਅੱਜ।
ਅੱਛਾ।
ਮੈਂ ਵੀ ਗਿਆ ਸੀ ਪਿੰਡ ਨੂੰ ਦੁੱਧ ਦੁੱਧ ਲੈਣ, ਉਹ ਰਸ਼ ਰੁੱਛ ਬਹੁਤ ਸੀ ਉੱਧਰ। ਮੈਂ ਫੇਰ ਲੋਕੀ ਦੇਖਦੇ, ਮਤਲਬ ਸ- ਨਗਰ ਕੀਰਤਨ ਆ,
ਨਗਰ ਕੀਰਤਨ
ਹੂੰ।
ਸਫਾਈਆਂ ਸਫਾਈਆਂ ਕਰਨ ਦੇ ਸੀ ਸਾਰੇ।
ਅੱਛਾ।
ਆਹੋ ਵੀ ਮਤਲਬ ਸੜਕਾਂ ਸੁੜਕਾਂ ਵਧੀਆ ਲਿਸ਼ਕਾਈਆਂ ਹੋਈਆਂ, ਪੂਰੀਆਂ
ਤੇ ਅੱਜ
ਤੁਸੀਂ ਗਏ ਗਏ ਸੀਗਾ?
ਪੱਧਰਾ ਕੰਮ ਕੀਤਾ ਹੋਇਆ।
ਅੱਜ ਨਗਰ ਕੀਰਤਨ ਹੋਣਾ ਫਿਰ ਆਉਂਦਾ ਹੁੰਦਾ ਹੈ।
ਆਹੋ, ਮੈਨੂੰ ਫਿਰ ਮੰਨੂ ਮਿਲ ਗਿਆ ਰਾਹ 'ਚ, ਮੈਂ ਮੰਨੂ ਕੋਲ ਖੜ ਗਿਆ।
ਹਾਂ। ਅੱਛਾ।
ਆਹੋ, ਉਹ ਫਿਰ ਉਹ ਫੋਨ ਆ ਗਿਆ ਉੱਧਰੋਂ।
ਹੂੰ।
ਆਹੋ। ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋ ਜੀ, ਦਰਸ਼ਨ ਕਰ ਲਓ ਸਾਰੇ ਜਣੇ। ਸਤਨਾਮ ਸ਼੍ਰੀ ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ, ਸਤਨਾਮ ਸ਼੍ਰੀ ਵਾਹਿਗੁਰੂ।
ਠੀਕ ਹੈ।
ਚੱਲ ਮਨੂ,
ਓਏ ਏਦਾਂ
ਮਨੂ ਚੱਲ।
ਲੂਣ ਮਿਰਚ।
ਲੂਣ ਮਿਰਚ ਮਸ
ਚੱਲ ਇਹ ਕਰ, ਇਹ ਕਰ। ਦੋ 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 ਮੋ ਮੋ ਮੋ।
ਉਦੋਂ ਤਾਂ ਮੈਂ ਪਾਣੀ ਲਾਇਆ ਹੋਇਆ, ਪਾਣੀ ਚੱਲਿਆ ਹੀ ਨਹੀਂ।
ਇਹ ਤਾਂ ਮੇਰਾ ਲੱਡੂ ਬਕਾਲਾ ਸੋਹਣਾ ਮੁੰਡਾ ਹੈ।
ਪੈਸੇ ਪੈਸੇ ਪ੍ਰੀਤੀ, ਇੰਨਾ ਪੈਸਾ ਕਿੱਥੇ ਲੈ ਕੇ ਜਾਣਾ ਤੂੰ ਖਿਲਾਰ ਕੇ?
ਉਹ ਪੈਸੇ ਮੇਰੇ ਮੁੰਡੇ ਦੇ।
ਪ੍ਰੀਤੀ ਸਾਡੀ ਪੈਸਾ ਨਾ ਸੀ
ਰਸ ਚ ਪਾ ਦਾਂਗੇ ਰਸ।
ਲਿਆ ਇਕੱਠੇ ਕਰਾਂ।
ਹੈ।
ਲਿਆ।
ਕੀ ਕਰਦਾ ਓਏ ਮੰਮੀ ਨਾਲ?
ਨਹੀਂ।
ਹਾਂਜੀ ਬੋਲੋ, ਕੀ ਗੱਲ ਆ?
ਕੁਛ ਨਹੀਂ, ਮੈਂ ਤਾਂ ਕੰਮ ਕਰਦੀ ਉਦਾਂ ਹੀ।
ਬਾਈ ਕਦੇ ਮਾਰੀ ਸੀ ਵੇ? ਦੱਸ ਮੈਨੂੰ, ਮੈਂ ਹੁਣ ਆ ਗਿਆ ਪਿੱਛੇ ਤੇਰੇ।
ਜੋ ਚੋਲੇ ਹੋ ਬਣਾ ਦਵਾਂ, ਉਦਾਂ ਨਾੜ ਕੇ ਬਣਾ ਕੇ ਦੇਣੀ।
ਹੂੰ, ਹੋਰ ਕੀ ਲਿਆਉਣਾ ਆ? ਝਾੜੂ ਕਿੱਦਾਂ ਫੜਿਆ ਮਾਰਨ ਦਾ ਇਰਾਦਾ ਮੇਰੇ ਹੈ?
ਨਹੀਂ ਨਹੀਂ, ਝਾੜੂ ਲਗਾਉਣ ਲੱਗੀ ਆ, ਮੇਰੀ ਗੱਲ ਤਾਂ ਸੁਣੋ।
ਹਾਂ,
ਜਾਓ ਲੈ ਲਓ ਚੌਲ, ਭੁੱਖ ਬਹੁਤ ਲੱਗੀ।
ਮੈਨੂੰ ਪਟੀਨ ਦੇ ਮੇਰਾ,
ਪਟੀਨ ਤਾਂ ਹੀ ਮਿਲਣਾ।
ਜਾ ਪਟੀਨ ਦਿਓ, ਜਾਓ ਭੱਜ ਕੇ ਜਾਓ ਜੀ। ਹਾਂਜੀ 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 ਹਾਂਜੀ। ਮਨਵੀਰ ਕੀ ਕਰਨ ਦਿਆ?
ਹਾਂਜੀ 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 ਹਾਂਜੀ।
ਕੀ ਕਰਦਾ ਮਨਵੀਰ? ਆ ਦੇ ਆਜੋ, ਆ ਦਿਖਾਈਏ। ਉਰੇ ਆ, ਉਰੇ ਆ। ਓਏ ਨੰਨੂ ਕੀ ਕਰਦਾ ਪਿਆ ਤੂੰ? ਹੈ ਉਹ ਕੀ ਕਰਦਾ ਨੰਨੂ ਸਾਡਾ?
ਹਟਿਆ ਮਾੜਾ ਜਿਹਾ, ਹਟਿਓ।
ਹੈ ਓਏ? ਹਾਂਜੀ ਆ ਯਾਰ, ਨੰਨੂ ਕਹਿ ਮੈਂ ਪਾਪਾ ਹਜ ਮੈਨੂੰ ਮੈਨੂੰ ਆਪਾਂ ਨਾ ਆਪਾਂ ਨਾ ਦਾਦੀ ਦੀ ਦੰਦੀ ਵੱਢਣੀ ਆ, ਠੀਕ ਆ? ਦੰਦੀ ਵੱਢਣੀ ਦਾਦੀ ਦੰਦੀ। ਓਕੇ, ਚਲੋ ਵੇ ਪਾ ਦਿਓ ਪਟਾਕੇ ਵੇ ਹੁਣ, ਚਲੋ।
ਹੂੰ।
ਆਪਾਂ ਤਾਂ ਕਰ ਲਿਆ ਕੰਮ, ਲੈ ਹੋ ਗਏ ਆਪਾਂ ਫ੍ਰੀ। ਤੇ ਮੰਮਾ ਲੱਗਿਆ ਦਾਲ ਬਣਾਉਣ। ਮੰਮਾ ਦਾਲ ਕਾਹਦੀ ਬਣਾਉਣੀ?
ਆਹ ਦੇਖ ਲਾ ਕਈ ਕੁਛ ਕੀ।
ਦਾਲਾਂ ਅਸੀਂ ਕੱਢਤੀਆਂ ਸਾਰੀਆਂ, ਦਾਲਾਂ ਬਹੁਤ ਸੀਗੀਆਂ ਤੇ ਜਿਹੜੀਆਂ ਜਿਹੜੀਆਂ ਅਸੀਂ ਬਣਾਉਣੀਆਂ ਉਹ ਕੱਢ ਲੈਣੀਆਂ ਆ। ਤੁਸੀਂ ਕਰਦੇ? ਹਾਂਜੀ ਅੰਮਾ, ਤੁਸੀਂ ਕਰਦੇ? ਹੂੰ।
ਕੁਛ ਨਹੀਂ।
ਹਾਂਜੀ ਅੰਮਾ।
ਭੁੱਖ ਬਹੁਤ ਲੱਗੀ ਮੈਨੂੰ ਤਾਂ ਵੀ।
ਚਲੋ ਜੀ, ਮੈਂ ਤਾਂ ਬਣਾਉਣ ਲੱਗੀ ਆ ਮੈਗੀ।
ਇੱਥੇ ਪਤਾ ਕੀ ਕਰੀ ਸਮਾਨ ਜਿਹਾ ਫੜਿਆ।
ਮੈਗੀ ਓਕੇ। ਪਾਣੀ ਗਰਮ ਹੁੰਦਾ ਪਿਆ ਹਜੇ। ਜਦੋਂ ਪਾਣੀ ਗਰਮ ਹੋ ਗਿਆ ਫਿਰ ਮੈਂ ਆਪਾਂ ਬਣ ਜਾਣਾ ਨਹਾਉਣ। ਤੇ ਮੈਗੀ ਮੰਮਾ ਕਹਿੰਦੇ ਮੈਂ ਮੈਗੀ ਖਾਣੀ ਆ, ਇਹਨਾਂ ਨੂੰ ਮੈਂ ਮੈਗੀ ਬਣਾ ਕੇ ਦੇ ਦੇਵਾਂ।
ਖਾਣਾ ਕਰਨੀ ਦੀ ਮਜਬੂਰੀ ਆ।
ਜੀ ਆਪਾਂ ਲੱਗੇ ਆ ਮੈਗੀ ਬਣਾਉਣ ਤੇ ਪਾ ਲਈਏ ਥੋੜਾ ਤੇਲ। ਬਣਾਉਣੀ ਸਿੰਪਲ ਆ, ਇੰਨੀ ਉਹ ਨਹੀਂ ਬਣਾਉਣੀ। ਮਿਰਚਾਂ ਮੁਰਚਾਂ ਅਸੀਂ ਘੱਟ ਹੀ ਖਾਈਦੀਆਂ ਆ। ਮੰਮਾ ਨੂੰ ਵੀ ਆਦਤ ਪੈ ਗਈ ਹੁਣ ਸਾਡੇ ਨਾਲ, ਮੰਮਾ ਵੀ ਮਿਰਚ ਘੱਟ ਹੀ ਖਾਂਦੇ ਹੁਣ। ਕੀ ਆਪਾਂ ਰੱਖ ਦਿੱਤੀ ਆ, ਹੁਣ ਮੈਗੀ ਬਣ ਲਈ ਦਸ ਕੁ ਮਿੰਟ ਚਾਹੀਦੇ ਆ ਤੇ ਜਦੋਂ ਦਸ ਕੁ ਮਿੰਟ ਹੋ ਗਏ ਫਿਰ ਆਪਾਂ ਲਾ ਕੇ ਫਿਰ ਆਪਾਂ ਖਾਵਾਂਗੇ ਵੀ। ਜੀ ਮੈਗੀ ਦੇਖ ਸਕਦੇ ਆ ਤੁਸੀਂ। ਪਿੰਡ ਜਿਹੜਾ ਨਗਰ ਕੀਰਤਨ ਆ ਮੰਮਾ ਕਿੱਥੇ ਆ?
ਆਹ ਇੱਧਰ ਵਾ
ਆਪਣੇ ਪਿੰਡ ਅੱਜ ਨਗਰ ਕੀਰਤਨ ਨਿਕਲਦੇ ਆ। ਹਾਏ ਹਾਏ, ਅੰਦਰ ਜਾਂਦੇ ਉਧਰ ਨੂੰ ਜਾਂਦੇ ਆ ਠੰਡ ਲੱਗਦੀ, ਇੱਧਰ ਨੂੰ ਆਈ ਤੇ ਗਰਮੀ ਲੱਗਦੀ ਆ। ਪਾਣੀ ਤਾਂ ਹੋ ਗਿਆ। ਵਾਓ, ਨਿਕਲਦਾ ਨਾ ਨਗਰ ਕੀਰਤਨ।
ਦੀਦਾ ਨੀ ਨਾ
ਨਗਰ ਕੀਰਤਨ ਦਿਖਦਾ ਨਹੀਂ ਇੱਧਰੋਂ।
ਬਸ ਦੀਦਾ ਨੀ, ਆਵਾਜ਼ ਆਉਂਦੀ।
ਨੰਨੂ ਨੂੰ ਨਹੀਂ ਲੈ ਕੇ ਜਾਣਾ, ਨੰਨੂ ਨੂੰ ਘਰੇ ਛੱਡ ਕੇ ਜਾਣਾ। ਇੱਧਰਲੀ ਸਾਈਡ ਆ, ਪਿੰਡ ਵੱਲ ਆ।
ਇੱਧਰ ਪਿੰਡਾਂ 'ਚ ਘੁੰਮਣਾ।
ਹਾਂ, ਇੱਧਰ ਪਿੰਡਾਂ 'ਚ ਘੁੰਮੂਗਾ।
ਇਹ ਡੱਲੀ ਦਾ ਜਾਂਦਾ ਦਾ ਡੱਲੀ ਦਾ।
ਸੂਸਾਂ ਦਾ ਵੀ ਆ?
ਨਹੀਂ, ਡੱਲੀ ਡੱਲੀ ਦਾ।
ਅੱਛਾ ਅੱਛਾ, ਠੀਕ ਆ। ਹਾਏ ਮੰਮੀ, ਆਪਾਂ ਤਾਂ ਨਹਾ ਧੋ ਹੋ ਕੇ ਹੋ ਗਿਆ ਫ੍ਰੀ। ਮੈਂ ਪਾਉਣੀਆਂ ਸਿਰਫ ਸੌਕਸਾਂ। ਨਹਾ ਕੇ ਹੋ ਗਿਆ ਫ੍ਰੀ। ਮੰਮਾ ਹਜੇ ਲੰਮੇ ਪਏ ਆ। ਮੰਮਾ ਨਾਟਕ ਦੇਖਦੇ ਸੀਗੇ, ਆਪਾਂ ਹੋ ਗਏ ਆ ਫ੍ਰੀ ਨਹਾ ਕੇ।
ਮੈਂ ਕਿਹਾ ਨਾਟਕ ਦੇਖਦਾ, ਕਿੰਨੇ ਦਿਨ ਹੋ ਗਏ ਦੇਖੇ ਨੀ।
ਮੰਮਾ ਨਾਟਕ ਨਹੀਂ ਕਿੰਨੇ ਦਿਨ ਹੋ ਗਏ ਦੇਖੇ, ਕਹਿੰਦੇ ਅੱਜ ਨਾਟਕ ਦੇਖ ਹੀ ਲਈਏ।
ਅੱਜ ਮੈਂ ਕਿਹਾ ਦੇਖ ਹੀ ਲਈਏ।
ਅੱਛਾ, ਉਹ ਕਹਿੰਦਾ ਆਜੋ ਤੇ ਕਹਿੰਦਾ ਕਾਰਟੂਨ।
ਮੈਂ ਨੀ ਹੁਣ ਕਾਰਟੂਨ ਦੇਖਣੇ, ਕਹਿੰਦਾ ਕਾਰਟੂਨ ਦੇਖੀਏ।
ਹੁਣ ਮੰਮੀ ਨੂੰ ਉਠਾਤਾ ਉਹਨੇ, ਹੁਣ ਆਪ ਉਹ ਲੱਗ ਗਿਆ ਕਾਰਟੂਨਾਂ ਤੇ।
ਹਾਂ, ਮੈਂ ਦੇਖਣੇ ਨੀ।
ਮੰਮਾ ਕਹਿੰਦੇ ਮੈਂ ਨਹੀਂ ਦੇਖਣੇ। ਉਹ ਕਹਿੰਦਾ ਮੰਮਾ ਨੂੰ ਕਹਿੰਦਾ ਆ ਮੇਰੇ ਕੋਲ ਇੱਥੇ ਆਓ। ਤੇ ਹੁਣ ਆਪਾਂ
ਆਹ ਫਿਰ ਰਲ ਗਈਆਂ ਸੂਟ ਨਾਲ ਹਨਾ।
ਆਹੋ
ਜਰਾਬਾਂ।
ਹਾਂ, ਹੁਣ ਅਸੀਂ ਲੱਗੇ ਆ ਕੰਮ ਕਰਨ ਤੇ ਪ੍ਰਸ਼ਾਦ ਦੀ ਹਜੇ ਤਿਆਰੀ ਹੋਣ ਨਹੀਂ ਦਈ ਕਿਉਂਕਿ ਸਮਾਨ ਲੈਣ ਗਏ ਹੋਏ ਆ ਥੋੜਾ ਜਿਹਾ ਤੇ ਉਹਨਾਂ ਨੇ ਆ ਜਾਣਾ ਥੋੜਾ ਟਾਈਮ ਤੱਕ।
ਡੱਲੀ ਦਾ। ਆ ਬਨੈਣ ਆ ਗਿਆ।
ਮੈਨੂੰ ਤਾਂ ਲੱਗਦਾ ਆ ਹੀ ਗਏ ਆ। ਤੇ ਨਹੀਂ, ਹਜੇ ਨਹੀਂ ਆਏ, ਹਜੇ ਨਹੀਂ ਆਏ।
ਇਹ ਹਵਾ ਵਗਣ ਲੱਗ ਪਈ ਠੰਡੀ।
ਠੰਡੀ ਹਵਾ ਵਗਦੀ ਠੰਡੀ।
ਇਹਨੇ ਠੰਡ ਕਰਨੀ ਹੁਣ ਫੇਰ ਕੋਰਾ ਪੈਣਾ ਇਹਨੇ।
ਹਾਂ, ਇੰਨੀ ਹਵਾ ਕਰਨੀ। ਤੇ ਰੱਖੇ ਸੀਗੇ ਚਣੇ, ਸਾਡੇ ਜਿਹੜੇ ਚਣੇ ਉਹ ਹੋ ਗਏ ਖਰਾਬ। ਚਣੇ ਸੀਗੇ, ਸਾਰੀਆਂ ਦਾਲਾਂ ਸੀਗੀਆਂ ਵਿੱਚ, ਅਸੀਂ ਮਿਕਸ ਜੀ ਅੱਜ ਕੁਝ ਬਣਾਉਣਾ ਸੀ ਤੇ ਹੂੰ ਸਮੈਲ ਆਉਣ ਲੱਗ ਗਈ ਹੁਣ ਇਹਦੇ ਵਿੱਚ। ਹੁਣ ਇਹਦਾ ਇਦਾਂ ਕਰਾਂਗੇ ਕਿ ਇਹਦਾ ਨਾ ਉਹ ਬਣਾ ਕੇ ਉਹ ਬਣਾ ਲਾਂਗੇ ਵਿੱਚ ਹਨਾ, ਤੇ ਕੁਝ ਖਾਣ ਲਈ ਲੂਣ ਲਾ ਕੇ ਨਾ ਖਾਣ ਲਈ ਬਹੁਤ ਵਧੀਆ ਬਣ ਜਾਣੇ ਇਹ। ਤੇ ਮੰਮਾ ਕਹਿੰਦੇ ਚੱਲ ਲੈ ਕੇ ਆ ਤਾਂ ਦੇ ਦੇ, ਪਰ ਸਹੀ ਆ ਮੰਮਾ। ਅੱਛਾ, ਮੰਮਾ ਨੇ ਬਿੱਕੂ ਦੀ ਬਨੈਣ ਦੇਖੋ ਕਿੱਦਾਂ ਸੁੱਟੀ ਹੈ ਆ।
ਪਾਣੀ ਹੈਗਾ ਵਿੱਚ? ਪਾਣੀ ਹੈਗਾ ਵਿੱਚ? ਫੇਰ ਥੱਲਿਓ ਲੱਗੇ ਆ।
ਬਿੱਕੂ ਦੀ ਬਨੈਣ ਸੁੱਟੀ ਪਈ ਥੱਲੇ,
ਮੈਂ ਤਾਂ ਸਮੈਲ ਤਾਂ ਆਉਣ ਡਈ ਆ।
ਮੈਨੂੰ ਨਹੀਂ ਨਾ ਪਤਾ ਸੀ।
ਮੈਂ ਕਿਹਾ ਸਮੈਲ ਆਉਂਦੀ।
ਆਹ ਦੇਖੋ,
ਮੈਂ ਨੀ ਦੇਖਣੇ, ਤੂੰ ਹੀ ਦੇਖ ਹੁਣ। ਕਾਰਟੂਨ ਦੇਖਣੇ ਮੈਂ। ਥੱਲਿਓ ਕੁ
ਇਹ ਤਾਂ ਘਰੇ ਭੁੰਨ ਲਿਆ ਚਣੇ, ਚਣੇ ਭੁੰਨ ਲਿਆ ਸੀ ਘਰੇ।
ਅਰੇ ਦੇਖਦਾ ਤਾਂ ਡੋਲੂ ਦਾ ਹਾਲ ਮਾਜ ਹੋ ਜੂਗਾ ਇਹ।
ਹੋਰ ਮੰਨੂ ਆ ਗਿਆ। ਮੈਂ ਰਸੋਈ ਵਗੈਰਾ ਸਾਫ਼ ਕਰ ਲਵਾਂ ਹੁਣ, ਕਿਉਂਕਿ ਰਸੋਈ ਜਿੱਥੇ ਰੋਟ ਵਗੈਰਾ ਬਣਾਉਣਾ ਆ, ਪ੍ਰਸ਼ਾਦ ਵਗੈਰਾ ਬਣਾਉਣਾ, ਉੱਥੋਂ ਸਾਫ਼ ਕਰਨਾ ਜ਼ਰੂਰੀ ਆ। ਤੇ ਸਫਾਈ ਵਗੈਰਾ ਕਰ ਲਵਾਂ। ਵਿਕਰਮ ਦੀ ਮੈਗੀ ਆ, ਇੱਧਰ ਰੱਖ ਦਿੰਨੇ ਆ। ਤੇ ਹੁਣ ਆਪਾਂ ਇੱਥੋਂ ਕੁ ਮਾੜੀ ਸਫਾਈ ਕਰ ਲਈਏ। ਓਹੋ, ਕੰਮ ਵੈਸੇ ਤਾਂ ਅਸੀਂ ਸਵੇਰੇ ਹੀ ਕਰ ਲਿਆ ਸੀਗਾ, ਪਰ ਫਿਰ ਵੀ ਇੱਥੋਂ ਸੁੱਚੀ ਰਸੋਈ ਕਰਨੀ ਪੈਣੀ ਆ।
ਆ ਲੈ ਪਾਣੀ ਦਾ ਰਾਤ ਦੀ ਪੂਜੇ ਤੇ ਇਹ ਚ ਪਾਣੀ ਹੋਰ ਪਾਵਾਂ ਹੁਣ?
ਖਿੱਚ।
ਆਹ ਖਾ ਲਿਓ ਹੁਣ ਜਿਹੜੇ।
ਅੱਛਾ
ਮੈਂ ਤੇ ਆਕਾਸ਼ ਵੀ ਨਹੀਂ, ਪਤਾ ਨਹੀਂ ਚੱਜ ਦੀ ਨਹੀਂ ਕਰਨੀ ਹੁਣ, ਇਹ ਤਾਂ ਰੱਬ ਹੀ ਜਾਣਦਾ ਹੈ।
ਅੱਛਾ, ਬਿੱਕੂ ਤਾਂ ਹਜੇ ਨਹੀਂ ਆਏ ਹੁਣ।
ਚੱਲ ਹੁਣ ਕੀ ਕਰਦਾ ਵਾ। ਕੀ ਪਤਾ ਨਹੀਂ ਕੋਈ
ਇਹ ਇੱਕ ਕੰਮ ਜਾਂਦੇ ਆ, ਕਿੰਨੀ ਕਿੰਨੀ ਲੇਟ ਆਉਂਦੇ
ਦੋ ਤੇ ਦੋ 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 ਟਾਈਮ ਦਾ ਇੱਕ ਟਾਈਮ ਬਣਾਉਂਦੇ।
ਕਿੰਨ ਕਿਉਂਕਿ ਰਾਹ 'ਚ ਫਿਰ ਰਾਹ 'ਚ ਫਿਰ ਮੁੰਡੇ ਮੰਡੇ ਮਿਲ ਜਾਂਦੇ ਨਾ, ਉਹਨਾਂ ਦੇ ਕੋਲ ਖੜ ਜਾਂਦੇ ਆ। ਤੇ
ਉਹ ਕਿੱਥੇ ਆ?
ਹੁਣ ਅਸੀਂ ਟਾਈਮ ਵੀ ਬਹੁਤ ਜ਼ਿਆਦਾ ਹੋ ਗਿਆ ਆ।
ਬਸ ਇੰਨੇ ਇੰਨੇ ਤੇ ਰੱਖਣਾ ਬਸ ਇੰਨੇ।
ਟਾਈਮ ਵੀ ਕਿੰਨਾ ਜ਼ਿਆਦਾ ਹੋ ਗਿਆ ਹੁਣ।
ਲਿਆ ਮੈਂ ਫੜਾ ਕੰਮ ਕਰਦੀ।
ਹੂੰ, ਜਾਂ ਮੈਂ ਕੰਮ ਕਰਦੀ ਪਈ ਆ।
ਠੀਕ ਆ, ਚੱਕ ਦੇ ਫੱਟੇ ਹੁਣ।
ਬਸ ਥੋੜੇ ਬਰਤਨ ਆਏ ਧੋ ਕੇ ਫਿਰ ਆਪਾਂ ਫ੍ਰੀ ਆ।
ਹਾਂ,
ਮੰਮਾ, ਇਹ ਹੱਥ ਨਹੀਂ ਲਾਉਣਾ ਇਹਨੂੰ।
ਹੂੰ, ਸਾਈਡ ਤੇ ਕਰ ਦੇ।
ਬਰਤਨ ਵਗੈਰਾ ਅਸੀਂ ਮਾਂਜ ਲਈਏ ਕਿਉਂਕਿ ਬਹੁਤ ਜ਼ਰੂਰੀ ਹੈ ਇਹ ਵੀ ਕੰਮ। ਸਾਬਣ ਚੇਤਾ ਭੁੱਲ ਗਿਆ।
ਮੈਂ ਕਿਹਾ ਸੀ ਫੋਨ ਕਰਦੇ ਉਹਨੂੰ।
ਇਹਨਾਂ ਨੂੰ ਮੈਂ ਜਦੋਂ ਜਾਂਦੇ ਆ ਨਾ, ਮੈਂ ਇਹਨਾਂ ਨੂੰ ਫੋਨ ਨਹੀਂ ਕਰਦੀ।
ਕਿਉਂ?
ਮੈਂ ਕਿਹਾ ਬਾਹਰ ਬਿਜੀ ਬੁਜੀ ਹੋਣਗੇ।
ਬੀਜੀ ਹੋਣ। ਐਸੇ ਨਹੀਂ ਕਰਨਾ, ਇਹ ਬਹੁਤ ਕੰਮ ਦੀ ਚੀਜ਼ ਆ ਇਹ ਚ ਕਿ ਨਹੀਂ?
ਸਹੀ ਗੱਲ ਅੰਮਾ। ਸਵੇਰ ਦੇ ਨਹੀਂ ਲੱਗੇ ਹੋਏ ਆ, ਸਵੇਰ ਦੇ। ਤੇ ਕੰਮ ਹਜੇ ਵੀ ਸੂਤ ਨਹੀਂ ਆਉਣ ਡਿਆ ਹਨਾ।
ਸੈੱਟ ਜਿਹਾ ਹੀ ਨਹੀਂ ਆਉਂਦਾ,
ਕੰਮ ਪਤਾ ਹੀ ਨਹੀਂ ਲੱਗਦਾ ਕਿੱਧਰੋਂ ਸਟਾਰਟ ਕਰੀਏ।
ਕਰਨਾ ਪੈਣਾ ਕਿ ਨਹੀਂ?
ਤਾਂ ਸਹੀ ਗੱਲ ਆ। ਕਰਨਾ ਤਾਂ ਪੈਣਾ ਹੀ ਆ।
ਬਸ ਮਾਜੋਗਾ
ਨਾ ਮਾਂਜ ਹੋ ਗਏ, ਹਜੇ ਤਾਂ ਕੱਢੇ ਹੀ ਆ ਸਾਫ਼ ਕਰਕੇ, ਜ਼ਰੂਰ ਕੱਢਦੀ ਹਜੇ।
ਇਹਦਾ ਸੈੱਟ ਆ ਜਿਹੜਾ ਜ਼ਰੂਰ ਕਰਦੀ ਆ ਹਨਾ।
ਹੋਰ
ਆ ਪਿਆਜ਼ ਦੇ ਛਿੱਲੜ ਕੱਢ ਕੇ ਉਹ ਚ ਪਾ।
ਇੱਕ ਮਿੰਟ।
ਉਹਦੇ ਕਿੰਨਾ ਉਹ ਚ ਘੇ ਸੀ, ਸਾਰਾ ਖਰਾਬ ਹੋ ਗਿਆ। ਮੈਂ ਤੇਲ ਹੀ ਰੱਖਿਆ ਸੀ। ਢੋਲਾ ਜਿਹਾ ਬਣਾ ਕੇ ਨਹੀਂ ਖਾਂਦੀ ਤੂੰ?
ਆਹੋ, ਮੈਂ ਖਾਧਾ ਚੇਤਾ ਹੀ ਨਹੀਂ ਰਿਹਾ ਉਦੋਂ ਲੈ ਕੇ ਗਏ ਸੀ ਨਾ ਘਰੇ ਆਪਾਂ, ਚੇਤਾ ਹੀ ਨਹੀਂ ਰਿਹਾ ਸੀ।
ਉਹ ਖਰਾਬ ਹੀ ਹੋ ਗਿਆ ਹੁਣ।
ਮੇਰਾ ਫੇਵਰੇਟ ਆ ਉਹ, ਖਾ ਹੀ ਨਹੀਂ ਹੋਇਆ ਉਦੋਂ।
ਉਹ ਮੰਮਾ, ਮੰਮਾ, ਚੱਲ ਗਿਆ, ਚੱਲ ਗਿਆ।
ਮਨਵੀਰ, ਸਾਡਾ ਮਨਵੀਰ ਬੈਠਾ ਰਾਖੀ ਕੱਪੜਿਆਂ ਦੀ, ਕਿਉਂਕਿ ਕਿੰਨੇ ਦਿਨ ਹੋ ਗਏ ਅੱਜ ਕੱਪੜੇ ਨਹੀਂ ਸਾਡੇ ਸੁੱਕਦੇ। ਇੰਨੇ ਸੁਕਾਏ ਵੀ ਆ, ਨਹੀਂ ਸੁੱਕੇ। ਇਹ ਕਹਿੰਦੇ ਘਰੇ ਬੈਠੋ ਤੁਸੀਂ, ਘੁੰਮਦੇ ਬਹੁਤ ਆ, ਅਸੀਂ ਨਹੀਂ ਸੁੱਕਣਾ ਹਜੇ, ਤੁਸੀਂ ਤਾਂ ਜੇ ਸੁੱਕ ਗਏ ਤੁਸੀਂ ਫੇਰ ਪਾ ਕੇ ਚੱਲ ਜਾਣਾ। ਇਸ ਕਰਕੇ ਸੁੱਕਣ ਦਾ ਨਾਂ ਨਹੀਂ ਲੈਂਦੇ, ਕਹਿੰਦੇ ਅਸੀਂ ਨਹੀਂ ਸੁੱਕਣਾ, ਇੱਦਾਂ ਹੀ ਰਹਿਣਾ। ਉੱਧਰੋਂ ਮਨਵੀਰ ਸਾਡਾ ਕੱਪੜੇ ਦੇਖਦਾ ਵੀ ਕਦੋਂ ਸੁੱਕਣ ਤੇ ਕਦੋਂ ਮੈਂ ਪਾਵਾਂ ਤੇ ਤਿਆਰੀ ਕਰਕੇ ਵੰਡੇ ਜਾਵਾਂ। ਪਰ ਉਹ ਕਹਿੰਦੇ ਅਸੀਂ ਨਹੀਂ ਸੁੱਕਣਾ, ਇੱਦਾਂ ਹੀ ਰਹਿਣਾ, ਚਾਰ ਪੰਜ ਦਿਨ ਰਹੋ ਘਰੇ ਹੀ, ਰੈਸਟ ਕਰੋ, ਬਹੁਤ ਘੁੰਮ ਲਿਆ। ਠੀਕ ਆ, ਇੱਧਰੋਂ ਆ ਆ, ਠੀਕ ਆ, ਇਹ ਵੀ ਉੱਧਰੋਂ ਸਾਡੇ ਆਹ ਮੰਜੇ ਤੇ ਕੱਪੜੇ ਫੋਲੇ ਆ, ਇਹ ਨਹੀਂ ਸੁੱਕਣ ਦਾ ਨਾਂ ਲੈਂਦੇ। ਆ ਦੇਖ ਦੇਖੋ ਬੂਟ ਇਹ ਵੀ ਧੋਤੇ ਆ, ਕਿਉਂਕਿ ਆਉਣਾ ਜਾਣਾ ਪੈਂਦਾ ਜ਼ਰੂਰੀ। ਲੋਕੀ ਪੈਟਰੋਲ ਨਾਲ ਫੁੱਲ ਕਰਾ ਕੇ ਰੱਖਦੇ ਆ ਵੀ ਕਿਤੇ ਲੋੜ ਪੈਂਦੀ ਜਾਂਦੀ, ਸਾਡੇ ਕੱਪੜਿਆਂ ਨਾਲ ਫੁੱਲ ਕੀਤੇ ਵੀ ਕਿਸੇ ਤਰ੍ਹਾਂ ਸੁੱਕ ਜਾਣ ਸਾਡੇ ਕੱਪੜੇ ਕਿ ਅਸੀਂ ਜਾਣਾ ਆਉਣਾ। ਇੱਧਰੋਂ ਆ ਵੀ ਇਹ ਇਸ ਮੋਟਰਸਾਈਕਲ ਦੀ ਵੀ ਬਾਹਲੀ ਬੁਰੀ ਹਾਲਤ ਆ, ਕਿਉਂਕਿ ਇੱਥੇ ਵੀ ਕੱਪੜਿਆਂ ਦੀ ਸੇਲ ਲੱਗੀ ਆ, ਕਦੋਂ ਸੁੱਕਣਗੇ ਕਦੋਂ ਪਾਉਣੇ ਆ। ਇੱਧਰੋਂ ਆ ਦੇਖੋ, ਵਾਓ, ਸਾਰੇ ਹੀ ਕੱਪੜੇ, ਸਾਡਾ ਬਹੁਤ ਖਲਾਰਾ ਇਸ ਟਾਈਮ। ਚਲੋ ਸੁੱਕ ਜਾਣਗੇ ਤਾਂ ਕਿਤੇ ਪਾ ਕੇ ਚੱਲ ਜਾਂਗੇ, ਨਹੀਂ ਤਾਂ ਨਾ ਸਹੀ। ਆ ਉਹ ਦੇਖ, ਇਹ ਸਾਡੇ ਕੋਠੇ ਸਾਡੇ ਖੈਰ ਵੀ ਇਹ ਨਹੀਂ ਪਾਏ ਹੋਏ ਇੱਥੇ, ਇੰਨੇ ਕੁ ਇਹੀ ਸੁੱਕ ਜਾਣ ਬਹੁਤ ਆ, ਕਿਤੇ ਆਉਣ ਜਾਣ ਜੋਗੇ। ਸਿਆਲਾਂ ਦੇ ਮਹੀਨੇ ਸੁੱਕਦੇ ਹੀ ਨਹੀਂ, ਅਸੀਂ ਸੁਕਾਉਂਦੇ ਬਹੁਤ ਆ। ਮਨਵੀਰ ਆਪਣੇ ਕੰਮ ਕਰੀ ਜਾਂਦਾ ਬੈਠਾ, ਮੈਂ ਕਿਹਾ ਕੱਪੜੇ ਰਾਖੀ ਬੈਠਾ ਆ, ਪਰ ਨਹੀਂ, ਇਹ ਆਪਣੀ ਮਿੱਟੀ ਦੀ ਰਾਖੀ ਬੈਠਾ, ਮਿੱਟੀ ਖਾਂਦਾ ਪਿਆ। ਉੱਠ ਜਾ, ਆਹ ਜਿਹੜਾ ਪਾਪੇ ਨੂੰ ਦਿਖਾ ਦੇਣਾ ਮੈਂ ਵਿੱਚੇ ਕੈਮਰੇ ਮੈਂ, ਪਾਪਾ ਦੇਖ ਕੀ ਕਰਦਾ ਆ ਗਿਆ ਪਾਪਾ। ਖੰਮ ਨੀ ਗਈ ਆ ਦੇ ਤੇਰੇ ਹੱਥ 'ਚ, ਦਿਖਾ ਮੁੱਠੀ ਖੋਲ ਕੇ ਦਿਖਾਓ, ਦਿਖਾਓ ਮੁੱਠ 'ਚ ਕੀ ਆ, ਦਿਖਾ ਦੋ, ਦਾਓ ਦਿਓ। ਉਹ ਤੇ ਸਿੱਟ ਦਿੱਤੀ, ਉਹ ਦੇਖੀ ਇਹਦੇ ਬੈਕ ਸਾਈਡ ਪਈ। ਆਹ ਦੇਖੋ, ਇਹਦੇ ਪਾਪੇ ਨੂੰ ਦਿਖਾ ਲੈਣੀ ਪੈਣੀ। ਆਹ ਦੇਖੋ, ਆਹ ਦੇਖੋ ਮਿੱਟੀ, ਆਹ ਡਲੀ ਪਈ, ਆਹ ਦੇ, ਆਹ ਦੇ, ਇਹ ਖਾਂਦਾ ਮਿੱਟੀ। ਇਹਦੇ ਹੁਣ ਡੈਡੀ ਨੂੰ ਦਿਖਾ ਲੈਣਾ, ਪਾਪਾ ਆਉਣ ਵਾਲੇ ਹੀ ਆ। ਬਹੂ ਦੇਖੀ ਤਾਂ ਤੈਨੂੰ ਅੱਜ ਆ ਜਾ ਇੱਧਰ, ਆਜੋ ਆਜੋ ਆਜੋ, ਲੁਕਣਾ ਨਹੀਂ ਹੁਣ, ਪਾਪਾ ਆ ਗਏ। ਉਹ ਦੇ ਆ ਗਏ, ਆ ਗਏ, ਆ ਗਏ, ਆ ਗਏ, ਆ ਗਏ। ਤੈਨੂੰ ਖਜੂਰਾ ਲੈ ਕੇ ਹਜੇ ਦੇ ਕੇ ਗਿਆ ਵੀ ਆਹ ਖਾ। ਆ ਗਏ, ਆ ਗਏ, ਆ ਗਏ। ਉਹ ਨਹੀਂ ਤੇਰੇ ਕੋ ਖਾ ਹੋਈਆਂ, ਦੋ ਕੁ ਖਾ ਕੇ ਰੱਖਿਆ ਤੇ ਮਿੱਟੀ ਦੁਆਲੇ ਹੋ ਗਿਆ। ਪ੍ਰੀਤੀ ਕਿੰਨਾ ਕੁ ਰਹਿ ਗਿਆ?
ਹੈਂ, ਬੱਸ ਬੱਸ ਅੱਡੇ ਤੇ ਆ
ਕਿਹੜੀ
ਜੇ ਤੇ ਸਵਾਰੀਆਂ ਕਰਦੀ ਤੂੰ ਘਰੇ ਹੀ ਬੱਸ।
ਕਿਹੜੀ ਅੱਡੇ ਤੇ ਆ?
ਖੇੜ ਲਾਲੜੇ ਵਾਲੇ ਤੇ, ਲਾਲੜੇ ਵਾਲੇ ਅੱਡੇ ਤੇ ਬੱਸ ਆ, ਉਧਰ ਭੋਗਪੁਰ ਚੌਂਕ 'ਚ।
ਬਸ ਕੰਮ ਫਿਨਿਸ਼ ਹੋ ਗਿਆ।
ਠੀਕ ਹੈ, ਹੋ ਗਿਆ।
ਹੋਰ ਹੋਰ
ਚਲੋ, ਬਹੁਤ ਸ਼ੁਕਰੀਆ, ਮਿਹਰਬਾਨੀ ਇੰਨਾ ਕੁ ਕੰਮ ਕਰਨੇ ਲਈ।
ਲੈ, ਇੰਨਾ ਕੁ ਕਹਿੰਦਾ ਕੰਮ ਕਰਨ ਲਈ।
ਦੱਸ, ਥੋੜਾ ਕੀ ਹੋਇਆ ਜਾਂ ਥੋੜਾ ਆ ਨਾ, ਜ਼ਿਆਦਾ ਕਹਿਤਾ ਨਾ। ਇਹ ਕੰਮ ਕਰਨ ਵਾਲੇ ਹੁੰਦੀਆਂ ਵਹੁਟੀਆਂ, ਕੰਮ ਕਰਦੀਆਂ ਹੁੰਦੀਆਂ, ਵਧੀਆ ਲੱਗਦੀਆਂ। ਠੀਕ ਆ।
ਪਹਿਲਾਂ ਤਾਂ ਬੋਤਲਾਂ ਨਹੀਂ ਖੋਲਦੀਆਂ, ਫੱਟ ਲਾ ਲਓ।
ਜ਼ੋਰ ਲਾ ਕੇ ਖੋਲ। ਕਹਿ, ਜ਼ੋਰ ਲਗਾ ਕਰ ਹੈ ਸਾ, ਜ਼ੋਰ ਲਗਾ ਕਰ ਹੈ ਸਾ।
ਹਈ ਸ਼ਾ ਹਈ ਸ਼ਾ।
ਏਦਾਂ ਠੀਕ ਆ।
ਠੀਕ ਹੈ।
ਤੇ ਹੁਣ ਤੂੰ ਆਪਣਾ ਕੰਮ ਹੋਰ ਜਿਹੜਾ ਤੇਰਾ ਰਹਿੰਦਾ ਕਰਨ ਵਾਲਾ, ਉਹ ਕਰ ਲਈ। ਵਿਕਰਮ ਆਉਣ ਵਾਲਾ ਆ, ਉਹ ਸਟਾਰਟਿੰਗ ਕਰ ਦਿਓ, ਠੀਕ ਆ?
ਠੀਕ
ਤੂੰ ਨਹਾ ਲਿਆ, ਉਹਨੂੰ ਵੀ ਨਲਾ ਤੇ ਬਾਬੇ ਦਾ ਜੋ ਵੀ ਕਰਨਾ ਕਰੋ, ਠੀਕ ਆ?
ਠੀਕ ਠੀਕ ਹੈ। ਓ ਤਾਂ ਹੋ ਗਿਆ ਫਿਨਿਸ਼ ਤੇ ਮੈਂ ਕਰ ਲਵਾਂ ਵਿਕਰਮ ਨੂੰ ਫੋਨ, ਕਿਉਂਕਿ ਹਜੇ ਤੱਕ ਆਏ ਨਹੀਂ ਹੈਗੇ। ਉਹਨਾਂ ਨੂੰ ਸਮਾਨ ਕਿਹਾ ਸੀ ਵੀ ਲੈ ਆਓ ਜਲਦੀ, ਔਰ ਜਿੰਨਾ ਉਹਨਾਂ ਨੂੰ ਜਲਦੀ ਕਹੋ ਉਨਾ ਹੀ ਲੇਟ ਆਉਂਦੇ ਆ। ਇਸ ਕਰਕੇ ਹੁਣ ਮੈਂ ਇਹਨਾਂ ਨੂੰ ਫੋਨ ਕਰ ਲਵਾਂ ਤੇ ਫਿਰ ਆਪਾਂ ਕਰਦੇ ਆ ਤੁਹਾਡੇ ਨਾਲ ਗੱਲ।